ਮੈਂ ਨਾ ਰਮਨੇ ਕੋਲ ਜਾ ਕੇ ਆਉਣੀ ਆ। ਰਮਨੇ, ਰਮਨੇ, ਆਪਾਂ ਨਾ ਮੰਮਾ ਨੂੰ ਕਹਿਣੇ ਆ, ਆਪਾਂ ਨੂੰ ਵੀ ਸੂਟ ਲਿਆ ਦੂ, ਵਰਤ ਆਈ ਜਾਂਦੇ ਆ।
ਹਾਂ।
ਆਪਾਂ ਨਾ ਮੰਮਾ ਕੋਲ ਜਾਂਦੇ ਆ, ਆਪਾਂ ਨੂੰ ਸੂਟ ਲਿਆ ਕੇ ਦਊ, ਚੱਲ ਚੱਲੀਏ। ਪਰ ਜੇ ਮੰਮਾ ਨੇ ਮੰਗਾਈ ਨਾ।
ਨਾ।
ਮੰਮਾ, ਆਪਾਂ ਨੂੰ ਨਾ ਸੂ ਸਾਨੂੰ ਨਾ ਸੂਟ ਦਵਾ ਦੇ, ਤੂੰ ਆਪਦਾ ਸੂਟ ਭਾਬੀ ਕੋਲ ਮੰਗਾਏਗੀ ਤੇ ਨਾਲ ਸਾਡਾ ਵੀ ਮੰਗਾ ਦੇ।
ਹਾਂ ਪੁੱਤ। ਹਾਂ। ਚੱਲ ਮੈਂ ਪੁੱਛੂੰਗੀ, ਭਾਬੀ ਕਿਹੜਾ ਤੇਰੀ ਆ ਐਡੀ ਭਲੀ ਆ ਵੀ ਆਖੇ ਲੱਗ ਜੂ, ਜਰਕ ਨੇ ਮੰਗਾ ਦੂਗੀ ਸੂਟ। ਉਹ ਤਾਂ ਕਹਿ ਦਿੰਦੀ ਆ ਮੈਂ ਤਾਂ ਇੱਕੋ ਹੀ ਆਊਗਾ ਬਸ, ਤੇਰਾ ਤੇ ਮੇਰਾ, ਸੋਨੂੰ ਤਾਂ ਉਹ ਸਮਝਦੀ ਕੁਛ ਨਹੀਂ।
ਚੱਲ ਉਹਨਾਂ ਤੂੰ ਕਹਿ- ਮਾੜਾ ਫੋਨ ਲਾ ਕੇ ਕਹਿ ਦੇ, ਜੇ ਉਹਨੇ ਹਾਂ ਦਾ ਜਵਾਬ ਦਿੱਤਾ ਤਾਂ ਤੂੰ ਸਾਨੂੰ ਹਾਂ ਦਾ ਦੇ ਦੇ, ਜੇ ਨਾ ਦਿੱਤਾ ਫਿਰ ਤੂੰ ਨਾ ਦਾ ਦੇ ਦੇ।
ਹਾਂ। ਐਂ ਤਾਂ ਮੈਂ ਕਹਿ ਦੂੰਗੀ ਫਿਰ ਵੀ ਜੇ ਤਾਂ ਭਾਈ ਮੇਰੀਆਂ ਧੀਆਂ ਦੇ ਸੂਟ ਆਉਣਗੇ ਤਾਂ ਮੇਰਾ ਵੀ ਆਵੇ, ਤੇ ਨਹੀਂ ਫਿਰ ਮੇਰਾ ਵੀ ਨਾ ਆਵੇ।
ਚੰਗਾ ਚੰਗਾ ਚੰਗਾ।
ਜਾਂ ਤਾਂ ਮੇਰੀਆਂ ਦੋਨਾਂ ਧੀਆਂ ਦੇ ਸੂਟ ਆਉਣ, ਤੇ ਨਹੀਂ ਮੈਂ ਉਹਨੂੰ ਕਹਿ ਦੂੰ ਵੀ ਆ ਵੀ ਤੈਨੂੰ ਕਹਿ ਦੀ ਭਾਈ ਲਿਆਈ ਨਾ।
ਚੰਗਾ ਚੰਗਾ।
ਠੀਕ ਹੈ ਨਾ? ਹਾਂ, ਫਿਰ ਤੁਹਾਡੇ ਦੋਨਾਂ ਦੇ ਸੂਟ ਆ ਜਾਣਗੇ।
ਚੰਗਾ।
ਐ ਆਪਾਂ ਮਾੜੀ ਗੇੜੀ ਲਾ ਲਾਂਗੇ ਫਿਰ, ਹੋਰ ਕੀ ਹੈਗਾ, ਐਂ ਸਕੀਮ ਲੜਾਉਂ।
ਹਾਂ, ਇਹ ਤਾਂ ਗੱਲ ਤੇਰੀ ਸਹੀ ਹੈ।
ਹਾਂ, ਤੇ ਤੁਹਾਨੂੰ ਸੂਟ ਆ ਹੀ ਜਾਣਗੇ ਬਸ, ਮੈਂ ਦਵਾ ਦੂੰਗੀ ਤੁਹਾਨੂੰ ਸੂਟ, ਪੱਕੀ ਗੱਲ ਹੈ।
ਚੰਗਾ। ਚੰਗਾ, ਚੱਲ।
ਆ ਚੱਲ ਖੇੜਾਓ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੁਹਾਨੂੰ ਸੂਟ ਸਮਾ ਦੂੰਗੀ ਕਰੂਗੇ ਦੇ
ਚੱਲ ਮੰਮੀ, ਅਸੀਂ ਖੇਡਣ ਜਾਂਦੇ ਹਾਂ।
ਚੰਗਾ।
ਵਰਤਾਂ ਤੇ, ਚਾਹੇ ਤੁਹਾਡੀ ਭਾਬੀ ਤੋਂ ਮੰਗਾਵਾਂ ਚਾਹੇ ਮੈਂ ਲਿਆ ਕੇ ਦੇਵਾਂ।
ਚੰਗਾ। ਚੰਗਾ।
ਚੰਗਾ।
ਆਹੋ, ਲੈ ਕੇ ਆਈ ਸੀ ਵੱਡੇ ਦੀ ਨੂੰਹ ਸੂਟ, ਉਹ ਦੂਜੀ ਕੁੜੀ ਦਾ, ਇਹਨਾਂ ਨੂੰ ਵੀ ਰੀਸ ਹੋ ਗਈ। ਹੁਣ ਇਹਨਾਂ ਨੂੰ ਆਇਆ ਵੀ ਮੰਮੀ ਦਾ ਸੂਟ ਆਊਗਾ ਤੇ ਅਸੀਂ ਵੀ ਸੂਟ ਮੰਗਾਈਏ। ਚੱਲ ਊਂ ਤਾਂ ਆਏ ਆ, ਦੋ ਜੇ ਦੋ ਕੁ ਸੂਟ ਹੋਰ ਲਿਆ ਦੂਗੀ ਫਿਰ ਕਿੱਡੀ ਕੁ ਗੱਲ ਹੈ, ਮੇਰਾ ਤਾਂ ਲਿਆਉਣੀ ਲਿਆਉਣਾ। ਚੱਲ ਪੰਜ ਸੌ ਦਾ ਸੂਟ ਬਣ ਜਾਂਦਾਗਾ ਊਂ ਹੀ।
ਤੂੰ ਮੰਮੀ ਨੂੰ ਉਂਗਲ ਤਾਂ ਲਾ ਆਈ ਹੁਣ।
ਹਾਂ।
ਤੂੰ ਮੰਮੀ ਨੂੰ ਉਂਗਲ ਤਾਂ ਲਾ ਆਈ ਹੁਣ।
ਹਾਂ।
ਤੇ ਫਿਰ ਆਏ ਜੀ ਮੰਮੀ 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 ਹੋਰੀਆਂ ਲੜਦੀਆਂ ਫਿਰ।
ਓਏ ਆਪਾਂ ਨੂੰ ਲੜਦਾ ਕੋਈ ਨਹੀਂ, ਆਪਾਂ ਨੂੰ ਤਾਂ ਸੂਟ ਮਿਲ ਜੋੜ ਕੇ ਖਰਚੀ ਕੱਟੂਗਾ, ਤੂੰ ਤਾਂ ਲੜਨ ਦੀ ਗੱਲ ਕਰੀ ਜਾਂਦੀ ਆ।
ਲੈ ਚੰਗਾ ਫਿਰ ਆ ਜਾ, ਭਾਬੀ ਕੋਲ ਚੱਲੀਏ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਕਿੱਧਰ ਗਈਆਂ ਸੀ?
ਖੇਡਣ ਗਈਆਂ ਸੀ।
ਕਿੱਥੇ?
ਇੱਥੇ ਹੀ ਗਲੀ 'ਚ।
ਅੱਛਾ, ਜਾਂਦੀਆਂ ਨਹੀਂ ਹੁੰਦੀਆਂ, ਜਵਾਨ ਕੁੜੀਆਂ ਘਰੇ ਰਹਿੰਦੀਆਂ ਹੁੰਦੀਆਂ ਨੇ।
ਆਏ ਕੀ ਹੁੰਦਾ?
ਐ ਕੀ ਹੁੰਦਾ ਏ, ਹੁਣ ਜਵਾਨ ਹੋ ਗਈਆਂ ਤੇ ਐ ਥੋੜਾ ਹੁਣ ਤੁਰੀਆਂ ਫਿਰੋਗੀਆਂ।
ਪੰਜ ਪੰਜ ਸਾਲਾਂ ਦੀਆਂ ਤਾਂ ਹੈਗੀਆਂ, ਜਵਾਨ ਹੋ ਗਈਆਂ ਸੀ, ਅਸੀਂ ਕੀ ਬੁੱਢੀਆਂ ਹੋ ਗਈਆਂ?
ਹਾਂ, ਤੇ ਜਦੋਂ ਕੁੜੀ ਜੰਮ ਪੈਂਦੀ ਨਾ, ਉਦੋਂ ਹੀ ਜਵਾਨ ਹੋ ਜਾਂਦੀ ਹੁੰਦੀ ਏ।
ਹੂੰ।
ਲੈ ਹੂੰ ਕੀ, ਤੇ ਆਪਦੀ ਮਾਂ ਨਾਲ ਕੀ ਗੱਲਾਂ ਕਰੀ ਜਾਂਦੀਆਂ ਸੀ?
ਊਂ ਕਰੀ ਜਾਂਦੀਆਂ ਸੀ ਇਸ ਤਾਂ।
ਕੁਛ ਨਹੀਂ ਭਾਬੀ ਇਸ ਤਾਂ।
ਨਹੀਂ, ਕਰੀ ਤਾਂ ਜਾਂਦੀਆਂ ਸੀ।
ਨਹੀਂ।
ਨਹੀਂ, ਫੇਰ ਵੀ ਦੱਸ ਰਮਨੇ, ਕੀ ਕਰੀ ਜਾਂਦੀਆਂ ਸੀ?
ਨਹੀਂ, ਕੁਛ ਨਹੀਂ ਕਰੀ ਅਸੀਂ ਉਹ ਕਰੀ ਜਾਂਦੀਆਂ ਸੀ ਵੀ ਅਸੀਂ ਖੇਡਣ ਜਾਂਦੇ ਆਂਗੇ ਬਾਹਰ।
ਅੱਛਾ, ਕੁਝ ਹੋਰ ਕਿਹਾ ਨਹੀਂ?
ਨਾ ਵੀ।
ਠੀਕ ਹੈ, ਮੈਨੂੰ ਐ ਸੀ ਮੈਂ ਕਿਹਾ ਕੁਝ ਤੂੰ ਹੀ ਕਿਹਾ ਵਾ।
ਨਾ ਵੀ, ਅਸੀਂ ਤਾਂ ਕੁਛ ਨਹੀਂ ਕਿਹਾ।
ਅੱਛਾ, ਚਲੋ ਫੇਰ ਤਾਂ ਠੀਕ ਹੈ। ਮੈਂ ਕਿਹਾ ਸ਼ਾਇਦ ਕੁਝ ਕਹਿੰਦੀਆਂ ਪਈਆਂ ਸੀ ਉਹਨਾਂ ਨੂੰ।
ਨਾ ਵੀ, ਕੁਛ ਨਹੀਂ ਕਿਹਾ ਆਂਦੇ।
ਅੱਛਾ, ਤੇ ਵਰਤਾ ਕਿਵੇਂ ਰੱਖਣੇ ਆ ਤੁਸੀਂ?
ਹਾਂ, ਸਾਰੀਆਂ ਗਲੀ ਦੀਆਂ ਕੁੜੀਆਂ ਰੱਖਣਗੀਆਂ।
ਹਾਂ।
ਅੱਛਾ।
ਤੇ ਉਹਨਾਂ ਦੀਆਂ ਭਾਬੀਆਂ ਉਹਨਾਂ ਨੂੰ ਸੂਟ ਲਿਆ ਕੇ ਦੇਣਗੀਆਂ।
ਹਾਂ।
ਤੇ ਕਿਉਂ ਭਾਬੀਆਂ ਕਾਹਤੋਂ ਸੂਟ ਲਿਆ ਕੇ ਦੇਣਗੇ, ਘਰੋਂ ਨਹੀਂ ਲੈਂਦੀਆਂ?
ਉਹ ਤਾਂ ਪਤਾ ਨਹੀਂ।
ਨਹੀਂ ਪਤਾ ਕਿਉਂ ਨਹੀਂ, ਘਰੋਂ ਲੈਂਦੀਆਂ ਹੁੰਦੀਆਂ ਨੇ। ਸੱਸ ਦਾ ਹੀ ਹੁੰਦਾ ਹੈ ਸੂਟ, ਉਹ ਤਾਂ ਪਹਿਲਾਂ ਹੀ ਤਪਾਈ ਜਾਂਦੀ, ਹੁਣ ਤੁਸੀਂ ਦੋ ਰੋਡੀਆਂ ਲੱਗੇ ਹੋ ਗਈਆਂ।
ਹੂੰ, ਅਸੀਂ ਕਿੱਥੋਂ ਰੋਟੀਆਂ ਲੱਗੀਆਂ?
ਤੇ ਰੋਟੀ ਲੱਗੀ ਤੇ ਹੋਰ ਕੀ ਹੈ? ਹੁਣ ਪਹਿਲਾਂ ਉਹ ਕਹੀ ਜਾਂਦੀ ਸੂਟ ਲਿਆ ਕੇ ਦਿਓ, ਹੁਣ ਮੈਂ ਤੈਨੂੰ ਕਿੱਥੋਂ ਲਿਆ ਦਾਂਗੀ?
ਰੋਟੀਆਂ ਤੇ ਤੇਰੀਆਂ ਜਿਹੜੀਆਂ ਮ- ਉਹ ਤੇਰੀ ਭੈਣਾਂ ਦੀਆਂ ਕੁੜੀਆਂ ਉਹ ਲੱਗੀਆਂ ਤੈਨੂੰ ਰੋਟੀਆਂ, ਅਸੀਂ ਨਹੀਂ ਲੱਗੀਆਂ।
ਜਾ ਨੀ, ਅੱਗੇ ਤਾਂ ਮੈਂ ਲਿਆ ਦਿੰਦੀ, ਹੁਣ ਮੈਂ ਲਿਆ ਕੇ ਵੀ ਨਹੀਂ ਦਿੰਦੀ। ਮੇਰੇ ਭੈਣਾਂ ਬਾਰੇ ਪੁੱਠਾ ਬੋਲਣੀ ਏ ਤੂੰ, ਜ਼ਿਆਦੀ ਆ ਗਈ ਏ।
ਚੰਗਾ।
ਸਾਨੂੰ ਤਾਂ ਸਾ- ਮੇਰਾ ਸੂਟ ਤਾਂ ਮੈਨੂੰ ਕੱਲ ਨੂੰ ਚਾਹੀਦਾ।
ਮੇਰਾ ਸੂਟ ਵੀ ਚਾਹੀਦਾ।
ਹਾਂ, ਸੂਟ ਸਾਟ ਨਹੀਂ ਆਦਾ, ਠੀਕ ਹੈ ਨਾ? ਦਿਮਾਗ ਕੋਲ ਮੰਗੋ, ਮੇਰੇ ਕੋਲ ਨਾ ਮੰਗੋ।
ਕਿਉਂ ਫ- ਤੂੰ ਕਹਿੰਦੀ ਤੇ ਤੂੰ ਤੁਸੀਂ ਤੁਸੀਂ ਹੁਣ ਮੈਨੂੰ ਰੋਟੀਆਂ ਲੈ ਕੇ ਲੈ, ਸਾਡੀ ਮਾਂ ਨੇ ਸਾਨੂੰ ਮੱਖਣੀਆਂ ਖਵਾਉਣਾ, ਰੋਟੀਆਂ ਖਵਾਉਣਾ, ਤੂੰ ਕਾਹਦੀ ਰੋਟੀ ਲੱਗੀ ਆ ਤੈਨੂੰ? ਤੇ ਅਸੀਂ ਤੇ ਵੀਰੇ ਨਾਲ ਵਿਆਹ ਕਰਿਆ ਤੇਰਾ ਤੇ ਤੂੰ ਇੰਨੀ ਸਾਡੇ ਨਾਲ ਅੱਗੇ ਨਿਕਲੀ ਜਾਂਦੀ ਆ।
ਤੇ ਨਿਕਲੀ ਕੀ ਜਾਂਦੀ ਹੁਣ, ਹਰ ਵਾਰੀ ਥੋੜਾ ਪੇਕੇ ਨੂੰ ਕੱਪੜੇ ਹੁੰਦੇ ਨੇ, ਅੱਗੇ ਲਿਆ ਤਾਂ ਦਿੱਤਾ ਹੈ।
ਪੇਕਿਆਂ ਦੇ ਹੁੰਦੇ ਆਗੇ।
ਮੰਮੀ ਤਾਂ ਪਹਿਲੇ ਤੇ ਪਾ ਰੱਖਿਆ, ਉਹ ਤਾਂ ਕਹਿੰਦੀ ਹਰ ਸਾਲ ਹੀ ਮੈਨੂੰ ਸੂਟ ਲਿਆ ਕੇ ਦਿੱਤੇ ਕਰੋ।
ਫਿਰ ਲਿਆ ਦਿਆ ਕਰੋ।
ਤੇ ਲਿਆ ਦਿੱਤਾ ਕਰੋ ਤੇ ਕਰੂ ਲੈ ਲਿਆ ਕਰੋ।
ਤੇਰੀ ਸੱਸ ਐ, ਲਿਆ ਕੇ ਦਿਆ ਕਰ।
ਕਿੰਨਾ ਅੱਗੇ ਹੈਗੇ ਦੇ ਤੇ ਤੁਹਾਡੀ ਮਾਂ ਹੈ, ਤੁਸੀਂ ਕਹਿ ਨਹੀਂ ਸਕਦੇ, ਉਹਨੂੰ ਸਮਝਾ ਨਹੀਂ ਸਕਦੀ ਆ?
ਅਸੀਂ ਤਾਂ ਬਿਲਕੁਲ ਨਹੀਂ ਕਹਿੰਦੀਆਂ।
ਅਸੀਂ ਤਾਂ ਕੁਛ ਨਹੀਂ ਕਹਿ ਸਕਦੀ ਆ।
ਅੱਛਾ, ਕਿਉਂ ਨਹੀਂ ਕਹਿ ਸਕਦੇ ਤੁਸੀਂ? ਸਾਰਾ ਕੁਝ ਕਹਿ ਸਕਦੇ ਹੁੰਦੇ ਤੇ ਜੇ ਨਾਨਾ ਵੀ ਤੇ ਪਰਜਾਈਆਂ ਭੈਣਾਂ ਭੈਣਾਂ ਬਣ ਕੇ ਰਹਿੰਦੇ ਹੁੰਦੇ, ਪਰ ਤੁਸੀਂ ਨਹੀਂ ਬਣਦੇ, ਮੈਨੂੰ ਤਾਂ ਲੱਗਦਾ ਹੈ।
ਅਸੀਂ ਭੈਣਾਂ ਬਣਦੀਆਂ, ਤੂੰ ਨਹੀਂ ਬਣਦੀ।
ਅੱਛਾ, ਮੈਂ ਨਹੀਂ ਬੰਦੀ।
ਚਤਰ ਚਤਰ ਬੋਲੀ ਜਾਂਦੀ ਆ ਸਾਰਾ ਦਿਨ, ਤੂੰ ਬਣਨਾ ਨਹੀਂ ਆ।
ਜਾ ਨੀ, ਹੁਣ ਨਹੀਂ ਲਿਆ ਕੇ ਦਿੰਦੀ ਕੱਪੜੇ, ਨਿਕਲਦੀਆਂ ਹੋ ਦੋਨੇ ਜਣੀਆਂ, ਜਾਓ ਆਦੀ ਮਾਂ ਨੂੰ ਕੋਲ ਲਿਆ ਕੇ ਦਿਓ।
ਮੈਨੂੰ ਕੱਲ ਸੂਟ ਚਾਹੀਦਾ ਨਾਲੇ। ਨਹੀਂ, ਅਸੀਂ ਨਿਕਲੇ, ਸਾਡਾ ਇੰਨਾ ਬੇੜਾ ਵਾ।
ਹਾਂ, ਵਿਹੜਾ ਹੈਗਾ ਤਾਂ ਆਪਦਾ ਹੈਗਾ, ਜਾਓ ਇੱਥੇ ਜਾਓ, ਮੈਂ ਕੋਈ ਲਿਆ ਕੇ ਨਹੀਂ ਦਿੰਦੀ ਤੁਹਾਨੂੰ ਕੱਪੜੇ ਕੁਪੜੇ।
ਕਿਉਂ ਲਿਆ ਕੇ ਤਾਂ ਕਿਵੇਂ ਨਹੀਂ ਦਿੰਦੀ? ਮੈਨੂੰ ਕੱਲ ਨੂੰ ਕੱਪੜੇ ਚਾਹੀਦੇ ਆ।
ਨਹੀਂ, ਜਾਓ ਜਾਓ ਤੁਸੀਂ, ਕੱਪੜੇ ਕੁਪੜੇ ਨਹੀਂ ਆਦੇ, ਜਾਓ, ਠੀਕ ਹੈ ਨਾ?
ਮੈਨੂੰ ਵੀ ਭਾਬੀ ਕੱਲ ਨੂੰ ਕੱਪੜੇ ਚਾਹੀਦੇ ਆ।
ਆਏ ਤਾਂ ਭਾਬੀ ਸੁਧਰਨੀ ਨਹੀਂ, ਆਪਾਂ ਲਾਉਣੇ ਦਾਦੀ ਮਾਂ ਦੇ ਉ- ਉਂਗਲ।
ਹਾਂ, ਚੱਲ।
ਚੱਲ।
ਹਾਂ, ਕਿਵੇਂ ਹੈ ਮੂੰਹ ਜਿਹਾ ਲਮਕਾਈ ਆ ਉਹਨੂੰ?
ਮੰਮੀ, ਅਸੀਂ ਭਾਬੀ ਨਾਲ ਤੇ ਗੱਲ ਕਰ ਲਈ, ਭਾਬੀ ਕਹਿੰਦੀ ਉਸ ਤੋਂ ਸੂਟ ਲਿਆ ਕੇ ਨਹੀਂ ਦੇ, ਸਾਰੀ ਤਨਖਾਹ ਤੇ ਚਾਚਾ ਉਹਨੂੰ ਮ- ਬਾਈ ਉਹਨੂੰ ਦਿੰਦਾਗਾ।
ਤੇ ਫਿਰ ਬਾਈ ਦੇ ਭਾਈ ਉਹ ਬੱਸ 'ਚ ਕਰ ਰੱਖਿਆ, ਹੁਣ ਬਾਈ ਆਪਣੇ ਕੀ ਸਾਰੇ ਹੈਗਾ?
ਇਹ ਤਾਂ ਮਗਰ ਲਾਈ ਬੈਠੀ ਆ ਗਈ ਬਾਈ ਨੂੰ।
ਮਗਰ ਤਾਂ ਲਾ ਹੀ ਰੱਖਿਆਗਾ।
ਹੂੰ।
ਹੁਣ ਤੁਹਾਨੂੰ ਕੀ ਕਹਿੰਦੀ ਸੀਗੀ ਕਿ ਬੋਲੀ ਜਾਂਦੀਆਂ ਸੀ?
ਕਹਿੰਦੀ ਮੈਂ ਅਸੀਂ ਨਹੀਂ ਸੂਟ ਲਿਆ ਕੇ ਦਿੰਦੇ, ਔਰ ਕਹਿੰਦੀ ਹਰ ਵਾਰ ਤਾਂ ਨਹੀਂ ਪੇਕਿਆਂ ਦੇ ਹੁੰਦੇ, ਕਹਿੰਦੀ ਉਦੋਂ ਉਦੋਂ ਤੇਰੀ ਮਾਂ ਰੋਟੀ ਲੱਗ ਰਹੀ ਆ, ਕਹਿੰਦੀ ਉਹ ਮੰਗੀ ਜਾਂਦੀ ਆ।
ਤੇ ਮੰਗੀ ਗਿਆ ਨਾ ਕਹਦੇ ਤੂੰ ਜੱਦੀ ਲੱਗਦੀ ਐ, ਇਸ ਤਾਂ ਹੀ ਪਾਵਾਂਗੀਆਂ ਕਹਦੇ। ਹਾਂ,
ਕਹਿੰਦੀ ਕਹਿੰਦੀ ਤੂੰ ਉੱਠ ਕੇ ਪਰੇ ਹੋ। ਮੈਂ ਕਿਹਾ ਸਾਡਾ ਤਾਂ ਬੇ ਬੇੜਾ ਗਾ, ਅਸੀਂ ਨਹੀਂ ਉੱਠਦੀਆਂ।
ਕੱਲਾ ਕੱਲਾ ਪੁੱਤ ਹੈ ਕਹਿੰਦੇ ਮੇਰੀ ਮਾਂ ਦੇ, ਐ ਕਹਿਣਾ ਸੀ ਤੁਸੀਂ।
ਮੈਂ ਕਿਹਾ, ਮੈਂ ਕਿਹਾ ਬ- ਵੀਰੇ ਬ- ਵੀਰਾ ਨੇ ਵਿਆਹ ਕੇ ਲੈਂਦੀ ਆ, ਕਮਾ ਖਾਤਰ ਵਿਆਹ ਕੇ ਲੈਂਦੀ ਆ ਵੀ ਆ ਸਾਰਾ ਦਿਨ ਇਹ ਭਕਾਈ ਮਾਰੀ ਜਾਵੇ।
ਹਾਂ ਹਾਂ, ਅੱਛਾ,
ਉਹ ਤਾਂ ਸਾਡੇ ਨਾਲ ਮੰਮੀ ਲੜਨ ਤੇ ਆ ਗਈ ਸੀਗੀ। ਹੋਰ
ਤੇ
ਤੇ ਫਿਰ ਉੱਥੋਂ ਨਾ ਸਰਿਆ ਕੁਛ।
ਸਾਨੂੰ ਭੱਜ ਭੱਜ ਕੇ ਪੈਂਦੀ ਉਹ
ਐਡਾ ਵੱਡਾ ਫੋਨ ਲਈ। ਬੈਠੀ ਆ ਐਡਾ ਵੱਡਾ ਫੋਨ ਲਈ ਬੈਠੀ, ਉਹ ਸਾਰਾ ਦਿਨ ਉਂਗਲੀ ਮਾਰੀ ਜਾਂਦੇ, ਕੰਮ ਦਾ ਕੋਈ ਕਰਦਾ ਨੀ, ਕੰਮ ਸਾਰਾ ਤੂੰ ਕਰਦੀ ਆ।
ਕੰਮ ਤਾਂ ਫਿਰ ਮੈਂ ਹੀ ਕਰਦੀ ਆ, ਕੋਈ ਨਹੀਂ, ਅੱਜ ਆਉਣ ਦੇ ਮੁੰਡੇ ਨੂੰ ਕਰਾਉਂਗੀ ਇਹਦੀ ਤਾਂ ਮੈਂ ਧਰਨ ਟਿਕਾਣੇ। ਐ ਨਹੀਂ ਇਹ ਲੋਟ ਆਉਂਦੀ ਹੈਗੀ। ਮੈਂ ਕਹੂੰਗੀ ਵੀ ਜਾਂ ਤਾਂ ਭਾਈ ਇਹਨੂੰ ਤੋਰ ਦੇ ਪੇਕੀ ਤੇ ਜਾਂ ਸਾਡੇ ਤਾਂ ਸਾਰੇ ਟੱਬਰ ਦੇ ਕੱਪੜੇ ਆਉਣੇ ਚਾਹੀਦੇ ਆ। ਆਪੇ ਇਹਦਾ ਪਿਓ ਲੈ ਕੇ ਦੇ ਕੇ ਜਾਵੇ, ਇਹਦੀ ਮਾਂ ਲੈ ਕੇ ਦੇ ਕੇ ਜਾਵੇ, ਕੀ ਨਹੀਂ ਹੈਗਾ ਉਹਨਾਂ ਦੇ, ਸਭ ਕੁਝ ਹੈਗਾ।
ਆਪ ਤਾਂ ਇਹਨੇ ਆਏ ਪਾਉਂਦੀ ਆ ਕਿ ਕਿਸੇ ਕਿਸੇ ਜੇ ਲੋਕਾਂ ਨੂੰ ਆਏ ਪਤਾ ਹੋਵੇ ਵੀ ਨਣਦਾਂ ਨੂੰ ਤੇ ਕੱਪੜੇ ਨਹੀਂ ਲਿਆ ਕੇ ਦਿੰਦੀ, ਆਪ ਤਾਂ ਐਡੇ ਸੋਹਣੇ ਪਾਉਂਦੀ ਆ, ਫਿਰ ਲੋਕ ਇਹਦੀ ਬੜਾਈਆਂ ਕਰਨ।
ਹਾਂ, ਇਹਨੂੰ ਬੜਾਈਆਂ ਕਰਾਉਣੀਆਂ ਨਹੀਂ ਆਉਂਦੀਆਂ, ਇਹਨੂੰ ਐ ਤਾਂ ਪਤਾ ਨਹੀਂ ਹੈਗਾ ਵੀ ਕਿੱਡੀ ਕੁ ਗੱਲ ਆ ਦੋ ਸੂਟਾਂ ਦੀ।
ਹਾਂ,
ਤੇ ਸਾਰਾ ਕੁਝ ਹੈਗਾ ਇਹਦੇ ਪੇਕਿਆਂ ਦੇ, ਕਿਹੜਾ ਕੁਛ ਹੈ ਹੀ ਨਹੀਂਗਾ।
ਪਹਿਲਾਂ ਤੈਨੂੰ ਇੱਕ ਗੱਲ ਦੱਸਾਂ, ਸਾਰੀਆਂ ਭਰਜਾ ਸਾਰੀਆਂ ਭਾਬੀਆਂ ਲਿਆ ਕੇ ਦੇਣਗੀਆਂ ਆਪਣੇ।
ਆਪਦੀਆਂ ਆਪਦੀਆਂ ਪਰ ਨਣਦਾਂ ਨੂੰ ਸੂਟ।
ਅੱਛਾ, ਚੱਲ ਕੋਈ ਨਹੀਂ, ਫਿਰ ਆਪਾਂ ਵੀ ਕਰਦੇ ਆਂ ਗੱਲ ਇਹਦੇ ਨਾਲ।
ਹਾਂ।
ਮੈਂ ਕਹੂੰਗੀ ਵੀ ਜਾਂ ਤਾਂ ਭਾਈ ਆ ਜਾਣ ਵੇ ਕੁੜੀਆਂ ਦੇ ਸੂਟ, ਤੇ ਨਹੀਂ ਭਾਈ ਅਸੀਂ ਨਹੀਂ ਵਰਤ ਰਖਾਉਂਦੇ, ਆਪਦੇ ਪੇਕੀ ਵਗ ਜਾਖਾਂਗੇ। ਹਾਂ, ਉੱਥੇ ਰੱਖ ਲੈ, ਜੇ ਨਹੀਂ ਤੇਰਾ ਪਿਓ ਸੰਧਾਰਾ ਲੈ ਕੇ ਤੇਰਾ ਆ ਸਕਦਾ ਉੱਥੇ ਵਗ ਜਾ, ਨਹੀਂ ਸਾਡੇ ਘਰੇ ਤਾਂ ਸਰਗੀ ਆਉਣੀ ਚਾਹੀਦੀ ਹੈ ਬਸ। ਹਾਂ, ਆਪਾਂ ਕਵਾਂਗੇ।
ਇਹ ਕਰਦੀ ਆਇਆਗੀ ਪਹਿਲੇ ਦਿਨ ਤੋਂ ਇਹਦੇ ਆਏ ਕਰਤੂਤਾਂ ਗਾ।
ਹਾਂ, ਅੜੀ ਕਰਦੀ ਹੈ ਇਹ, ਅੜੀ ਗੱਲ ਵਾਲੀ ਹੈ।
ਮੈਨੂੰ ਸਾਰਾ ਪਤਾ ਤੂੰ ਕਿੰਨਾ ਕੰਮ ਕਰਦੀ ਆ ਤੇ ਕਿੰਨਾ ਕੁ ਭਾਬੀ ਕਰਦੀ ਆ।
ਕੰਮ ਤਾਂ ਹੁਣ ਤੁਹਾਨੂੰ ਪਤਾ ਹੀ ਹੈਗਾ, ਕੰਮ ਕਿੱਥੋਂ ਕਰਦੀ ਹੈ ਇਹ?
ਹਾਂ,
ਇਹ ਤਾਂ ਪੈਣ ਪੱਚਰ ਕੇ ਫੋਨ ਤੇ ਉਂਗਲਾਂ ਮਾਰਨ ਜਾਣਦੀ ਹੈ।
ਇੰਨਾ ਇੰਨਾ ਮਹਿੰਗਾ ਫੋਨ ਲਿਆਂਦਾ।
ਹਾਂ, ਫਿਰ ਫੋਨ ਤੇਰੇ ਭਰਾ ਨਹੀਂ ਲਿਆ ਕੇ ਦਿੱਤਾ ਹੈ?
ਹਾਂ
ਆਪਣੇ ਕੀ ਸਾਰੇ ਆ ਫਿਰ? ਹਾਂ, ਕੀ ਪਤਾ ਉਹਦਾ ਸਿਰ 'ਚ ਕੀ ਪਾਇਆ ਨੇ ਕਰਾ ਕੇ, ਜਿਹੜਾ ਸਾਰਾ ਦਿਨ ਇਹਦੀਆਂ ਉਂਗਲਾਂ ਤੇ ਹੀ ਨੱਚਦਾਗਾ।
ਹਾਂ, ਤੇ ਤੇ ਉਦੋਂ ਇਹਦੀ ਮਾਂ ਲੂਤਰ ਲੂਤਰ ਬੋਲੀ ਜਾਂਦੀ ਆ, ਸ- ਸਾਡੀ ਭਾ- ਸਾਡੀ ਕੁੜੀ ਤੋਂ ਤੁਸੀਂ ਆਏ ਕਹਿੰਦੇ, ਅਸੀਂ ਕਿਉਂ ਉਂਗਲਾਂ ਲਾਤੀਆਂ ਫਿਰ?
ਹਾਂ ਹਾਂ, ਉਹ ਪਰ ਉਂਗਲਾਂ ਲਾਉਣ ਦੀ ਹੂੰ ਮਾਂ ਨੂੰ ਨਾਲੇ ਪਿਓ ਨੂੰ।
ਹਮ, ਹਾਂ
ਹਾਂ, ਉਹਨਾਂ ਨੂੰ ਕਹਿ ਦਿੰਦੀ ਹੋਊਗੀ ਬਸ ਕੁਛ ਨਾ ਲੈ ਕੇ ਆਇਓ। ਉਹ ਤਾਂ ਗਰੀਬ ਨੇ, ਨਰਮ ਨੇ, ਉਹ ਤਾਂ ਲੈ ਕੇ ਆ ਜਾਣ।
ਹਾਂ
ਇਹੀ ਵਾਲੀ ਖਰਾਬ ਹੈ, ਇਹਨੂੰ ਐ ਹੁੰਦਾਗਾ ਵੀ ਇਹੀ ਸਰ ਜੂਗਾ। ਹਾਂ ਹਾਂ, ਪਹਿਲਾਂ ਤਾਂ ਇਹਨਾਂ ਨੇ ਵਿਆਹ ਵੇਲੇ ਛੱਤਰ ਨਾਲ ਘੁੱਗੀ ਕੁੱਟ ਲਈ, ਉਦੋਂ ਥੋੜਾ ਜਿਹਾ ਦੇ ਕੇ ਸਮਾਨ ਕਹਿਤਾ ਆ ਕਿ ਫੇਰ ਦੇ ਦਿਆਂਗੇ।
ਹਾਂ, ਆਈ ਇਹਨੂੰ ਤਾਂ ਜਦੋਂ ਆਪਣੇ ਨਾਨਕੇ ਤੋਂ ਆਉਣਾ ਹੁੰਦਾ ਉੱਥੇ ਚਬਰ ਚਬਰ ਖਾਈ ਜਾਂਦੀ ਆ, ਉੱਥੇ ਦੇਖਦੀ ਵੀ ਨਹੀਂ।
ਹਾਂ, ਉਦੋਂ ਤਾਂ ਬਥੇਰਾ ਚੱਕ ਲੈਂਦੀ ਐ, ਉਦੋਂ ਤਾਂ ਬਥੇਰਾ ਖਾ ਜਾਂਦੀ ਐ।
ਤੇ ਆਪਦੇ ਪੇਕਿਆਂ ਤੋਂ ਵੀ ਆਉਣਾ ਚਾਹੀਦਾ ਇਹਨੂੰ ਸਮਾਨ।
ਹਾਂ, ਇਹਦੇ ਪੇਕਿਆਂ ਤੋਂ ਤਾਂ ਕੁਛ ਵੀ ਨਹੀਂ ਆਇਆ ਕਦੇ।
ਹਾਂ, ਮੈਨੂੰ ਪਤਾ ਭਾਬੀ ਨੂੰ ਬ- ਬ- ਬਾਜ
ਮਾਰ ਲੈਣੀ ਆਵਾਜ਼ ਤਾਂ ਅੰਦਰ ਹੀ ਬੈਠੀ ਹੋਊਗੀ। ਨਹੀਂ ਜੋਤ,
ਹਾਂਜੀ।
ਉਰੇ ਆ,
ਹਾਂਜੀ। ਹਾਂਜੀ, ਦੱਸੋ।
ਮੇਰੀ ਗੱਲ ਸੁਣ, ਤੇਰੀ ਮਾਂ ਨੂੰ ਤੇ ਪਿਓ ਨੂੰ ਕਰ ਫੋਨ।
ਕਿਉਂ, ਕਾਹਦੇ ਵਾਸਤੇ?
ਮੈਨੂੰ ਤਾਂ ਵਰਤਾਂ ਦੀ ਸਰਗੀ ਆਉਣੀ ਚਾਹੀਦੀ ਐ, ਨਾਲੇ ਤਾਂ ਮੇਰੀਆਂ ਧੀਆਂ ਦੇ ਦੋਨਾਂ ਦੇ ਸੂਟ, ਨਾਲੇ ਮੇਰਾ ਵਧੀਆ ਸੂਟ।
ਅੱਛਾ।
ਹਾਂ, ਤੇ ਨਾਲੇ ਐਨ ਵਧੀਆ ਬ- ਵੱਡੀ ਟੋਕਰੀ ਲਿਆਉਣ ਫਲ ਫਰੂਟਾਂ ਦੀ।
ਹਾਂ।
ਤੇ ਨਹੀਂ ਭਾਈ ਸਾਡੇ ਅਸੀਂ ਨਹੀਂ ਵਰਤ ਰਖਾ ਸਕਦੇ, ਫਿਰ ਆਪਦੇ ਪੇਕੀ ਵਗ ਜੀ।
ਮੈਂ ਤਾਂ ਉਹਦੇ ਪੇਕੇ ਚਲੇ ਜਾਵਾਂਗੀ।
ਹਾਂ,
ਹਰ ਵਾਰੀ ਨਹੀਂ ਹੁੰਦੇ ਜੀ ਕੱਪੜੇ, ਪਹਿਲੇ ਵਰਤਾ ਖਰੀ ਲਿਆ ਤੇ ਦੂਜਾ ਹੁਣ ਮੇਰੇ ਪੰਜਵਾਂ ਵਰਤ ਏ, ਤੇ ਹੁਣ ਮੈਂ ਹਰ ਵਾਰੀ ਲਿਆ ਕੇ ਦਿਉ ਕਰੂੰਗੀ ਤੁਹਾਨੂੰ ਕੱਪੜੇ।
ਤੇ ਫਿਰ ਅਸੀਂ ਤਾਂ ਸੂਟ ਤੇਰੇ ਪੇਕਿਆਂ ਵਾਲੀ ਪਾਉਣੇ ਆ, ਨਾਲੇ ਮੇਰੀਆਂ ਧੀਆਂ ਨੇ ਨਾਲੇ ਮੈਂ।
ਮਾਂ, ਇੱਕ ਗੱਲ ਸੁਣ ਤੂੰ ਮੇਰੀ, ਨਾ ਹੀ ਤਾਂ ਸੂਟ ਤੂੰ ਲਿਆ ਕੇ ਦੇਣਾ ਤੇ ਨਾ ਹੀ ਤੂੰ ਪਾਪੇ ਤੋਂ ਮੰਗਾਈ, ਤੇ ਲੈਣਾ ਮੈਂ ਇਹਦੇ ਪੇਕੇ ਵਾਲੀ ਸੂਟ ਆ ਉਹੀ ਪਾਉਣਾ ਮੈਂ।
ਹਾਂ,
ਮੈਂ ਵੀ ਇਹਦੇ ਪੇਕੇ ਵਾਲੇ ਲੈਣਾ ਗਾ।
ਅਸੀਂ ਤਾਂ ਉਹੀ ਸੂਟ ਪਾਵਾਂਗੀਆਂ।
ਨਹੀਂ, ਇਹ ਕਾਹਦੀ ਅੜੀ ਹੋਈ ਫਿਰ ਤੁਹਾਡੀ?
ਤੇ ਆਹੀ ਆੜੀ ਆ ਸਾਡੀ ਤਾਂ ਇਹੀ। ਅਹ ਪੁੱਛ ਮੰਮੀ ਇਹ ਤੋਂ, ਤੇ ਜੇ ਮੈਂ ਝੂਠ ਬੋਲਦੀ ਹਾਂ ਤਾਂ ਰਮਣੇ ਤੋਂ ਪੁੱਛ, ਸਾਡੇ ਗੱਲ ਤੇ ਪੈਣਾ ਆਉਂਦ- ਆਉਣੀ ਸੀ।
ਵੇ ਤੇਰੇ ਕੁੜੀਆਂ ਨੂੰ ਬੋਲਣ ਦੀ ਅਕਲ ਹੈਗੀ ਐ? ਬੋਲਦੀ ਚਫਰ ਚਫਰ ਨੇ। ਇਹਨਾਂ ਦਾ ਰਿਸ਼ਤਾ ਕੌਣ
ਇਹ ਤਾਂ ਐਂ ਬੋਲਣਗੀਆਂ।
ਅਸੀਂ ਤਾਂ ਬੋਲਾਂਗੇ।
ਲਾਊਗਾ?
ਸਾਡਾ ਵਿਹੜਾ ਗਾ ਜੀ, ਤੂੰ ਬੈਠੀ ਐ।
ਵੇੜਾ ਹੈਗਾ ਤੇ ਵਿਆਹ ਕੇ ਲਿਆ ਦੇ ਫਿਰ, ਨਾ ਲਿਆ ਦੇ। ਵੇੜਾ ਵੇੜਾ ਹਰ ਵਾਰੀ ਲਾਂਭੇ ਦਿਆ ਕਰੋਗੇ ਮੈਨੂੰ।
ਸਾਨੂੰ ਕਿਹੜਾ ਪਤਾ ਸੀ ਵੀ ਤੂੰ ਇਹੋ ਜਿਹੀ ਨਿਕਲੇਂਗੀ।
ਅੱਛਾ, ਮੈਂ ਇਹੋ ਜਿਹੀ ਨਿਕਲਾ ਵੀ ਹੋਰ ਲੈ ਆਓ ਫਿਰ। ਤੁਹਾਡਾ ਮੁੰਡਾ ਕਿਹੜਾ ਚੱਜ ਦਾ ਹੈਗਾ ਹੈ? ਅੱਗੂ ਤਾਂ ਐਂ ਬੋਲਦਾ ਹੈ ਉਹ ਵੀ।
ਉਹ ਤਾਂ ਇੰਨਾ ਸਿਆਣਾ ਗਾ।
ਓਹੋ ਹੋ, ਬੜਾ ਸਿਆਣਾ ਹੈਗਾ ਹੈ। ਜਿਆਦੇ ਚੱਪਰ ਚੱਪਰ ਲੱਗਿਆ ਨੇ। ਕੱਪੜੇ ਕੁਪੜੇ ਨਹੀਂ ਆਵੇ ਤੁਹਾਡੇ ਤਿੰਨੇ ਮਾਵਾਂ ਧੀਆਂ ਦੇ, ਜਿਹੜੇ ਆ ਗਏ ਆ ਗਏ, ਠੀਕ ਹੈ ਨਾ? ਇਹ ਤੋਂ ਬਾਅਦ ਚ ਨਹੀਂ ਆਵੇ ਕੱਪੜੇ।
ਫਿਰ ਅਸੀਂ ਵੀ ਨੀ ਤੈਨੂੰ ਰੱਖਦੇ ਹੈਗੇ, ਆਪਦੇ ਪਿੰਡ ਜਾ। ਹਾਂ, ਅਸੀਂ ਨੀ ਰੱਖਦੇ।
ਅੱਛਾ, ਮੈਂ ਕਾਹਦੇ ਕੋਲੋਂ ਜਾਵਾਂ? ਮੈਂ ਤੇ ਇੱਥੇ ਹੀ ਵਸਾਂਗੀ, ਜੋ ਮਰਜ਼ੀ ਕਰ ਲੋ।
ਇੱਥੇ ਕਿਵੇਂ ਵਸੇਂਗੀ? ਸਾਨੂੰ ਕੱਪੜੇ ਆਉਣੇ ਚਾਹੀਦੇ ਆ।
ਨਾ ਵੀ ਕੱਪੜੇ ਕੁਪੜੇ ਨਹੀਂ ਆਦੇ, ਠੀਕ ਹੈ ਨਾ?
ਹਾਂ।
ਫੇਰ ਨਾ ਕੋਈ ਦੱਸਾਂ ਨਹੀਂ ਸੀ।
ਆਉਂਦੇ ਤਾਂ ਫਿਰ ਕਿਵੇਂ ਨਹੀਂ ਗਏ?
ਕਿਉਂ, ਤੂੰ ਜ਼ਿਆਦਾ ਨਹੀਂ ਥੋੜੀ ਜਿਹੀ ਜਲ ਗਈ ਏ? ਕੋਈ ਨਹੀਂ, ਤੇਰੇ ਵੀਰੇ ਨੂੰ ਆ ਲੈਣ ਦੇ, ਮੈਂ ਉਹਦੇ ਤੇਰੇ ਕਰਵਾਵਾਂਗੀ।
ਮੈਂ ਮੈਂ ਕਰੂੰਗੀ ਵੀਰ ਨਾਲ ਗੱਲ, ਜਾਂ ਤਾਂ ਜਾਂ ਤਾਂ ਵੀਰੇ ਤੂੰ ਸਾਨੂੰ ਰੱਖ ਲੈ, ਸਾਨੂੰ ਸਾਰਿਆਂ ਨੂੰ, ਤੇ ਜਾਂ ਫਿਰ ਤੂੰ ਭਾਬੀ ਨੂੰ ਰੱਖ ਲੈ, ਇੱਕ ਪਾਸੇ ਹੋਊਗਾ ਐਂ ਤਾਂ ਫਿਰ।
ਅੱਛਾ, ਹੁਣ ਤੁਸੀਂ ਜ਼ਿਆਦਾ ਹੀ ਆ ਗਈਆਂ ਤੇ ਤੇ ਪਹਿਲਾਂ ਘਰ ਕੌਣ ਤੋਰਦਾ ਏ?
ਆ ਤਾਂ ਆ ਤਾਂ ਫਿਰ ਤੁਸੀਂ ਮੇਰੇ ਮਾਪਿਓ ਨਹੀਂ ਬਾਹਰ ਕੱਢ ਦੋਗੇ ਤੇ ਉਹਦੇ ਅਸੀਂ ਬੋਲਣ ਵਾਲੇ ਨਹੀਂ। ਹੁਣ ਹੁਣ ਅੱਜ ਕਰਾਵਾਂਗੇ ਅਸੀਂ ਫੈਸਲਾ।
ਅੱਛਾ, ਮੈਂ ਕੱਢ ਦੇਵਾਂਗੀ। ਮੈਂ ਅਜੇ ਤੱਕ ਤਾਂ ਕੱਢਾਂ ਨਹੀਂ ਤੇ ਨਾ ਹੈਗਾ ਤੂੰ ਕੱਢਦੀ ਸੀ ਤੇ ਪਰ ਹੁਣ ਤੁਹਾਡੀ ਲੂਤਾਂ ਜਿਵੇਂ ਕਰਦੀ ਨੇ ਨਾ, ਉਹ ਮੈਨੂੰ ਤੁਹਾਡੇ ਤੰਗ ਨਹੀਂ ਲੱਗਦੇ ਚੱਜ ਦੇ।
ਮੈਂ ਮੈਨੂੰ ਸਾਰਾ ਪਤਾ ਵਾ ਤੇ ਤੂੰ ਦਾਦ ਤੇ ਤੂੰ ਦਾਦੀ ਨਾਲ ਸਾਰਾ ਕੰਮ ਤੂੰ ਦਾਦੀ ਤੋਂ ਕਰਾਉਣੀ ਆਪ ਤਾਂ ਤੂੰ ਉਹ ਐਡਾ ਵੱਡਾ ਫੋਨ ਲਿਆਂਦਾ, ਠੁੰਗੀ ਮਾਰੀ ਜਾਂਦੀ ਸਾਰਾ ਦਿਨ।
ਸਾਰਾ ਦਿਨ ਫੋਨ ਤੇ ਠੁੰਗਾ ਮਾਰੀ ਜਾਨੀ ਹੈ।